ਆਮੇ ਪੰਜਾਬ ਮਹਾਰਾਸ਼ਟਰ ਹੈ ਕਰਨਾਟਕ ਹੈ ਬੜੇ ਦੇਸ਼ ਤੇ ਇਦਾਂ ਦੇ ਸੂਬੇ ਆ ਜਿਨ੍ਹਾਂ ਨੇ ਸਰਕਾਰਤਾ ਚ ਬਹੁਤ ਵਧੀਆ ਕੰਮ ਜਿਹੜਾ ਉਹ ਕੀਤਾ ਪਰ ਯੂਨੀਵਰਸਿਟੀ ਜਿਹੜੀ ਗੁਜਰਾਤ ਦੇ ਵਿੱਚ ਬਣ ਰਹੀ ਹੈ ਤੇ ਮੇਰਾ ਇਹਦੇ ਤੇ ਸਰਕਾਰ ਨੂੰ ਉਹੀ ਸਵਾਲ ਹੈ ਕਿ ਇੱਕ ਜਗ੍ਹਾ ਯੂਨੀਵਰਸਿਟੀ ਬਣ ਦੇ ਨਾਲ ਸਾਰੇ ਜਿਹੜੇ ਦੇਸ਼ ਦਾ ਕੋਆਪਰੇਟਿਵ ਸਿਸਟਮ ਆ ਸਟਰੈਂਥਨ ਹੋ ਜਾਊਗਾ ਮੈਂ ਸਰਕਾਰ ਦੀ ਮਜਬੂਰੀ ਸਮਝਦਾ ਕਿਉਂਕਿ ਪ੍ਰਧਾਨ ਮੰਤਰੀ ਜੀ ਵੀ ਜਿਹੜੇ ਸਰਕਾਰਤਾ ਕਿਉਂਕਿ ਗ੍ਰੈਪ ਭਾਗ ਵੀ ਉਹਨਾਂ ਕੋਲ ਆ ਉਹ ਵੀ ਗੁਜਰਾਤ ਤੋਂ ਨੇ ਪਰ ਕੀ ਇਹਦੇ ਪਿੱਛੇ ਦੀ ਸਾਰੇ ਦੇਸ਼ ਨੂੰ ਇਗਨੋਰ ਕਰ ਦਾਂਗੇ ਪਾਵਰ ਸੈਂਟਰ ਅਜ ਦੀ ਕਿਹੜੀ ਗੁਜਰਾਤ ਬਣਿਆ ਹੋਇਆ ਚਲੋ ਉੱਥੇ ਸਮਝਦਿਆ ਪਰ ਦੋ ਸੂਬੇ ਆਂਧਰਾ ਤੇ ਬਿਹਾਰ ਵੈਸੇ ਮਜਬੂਰੀ ਬਣੇ ਹੋਇਆ ਸਰਕਾਰ ਦੇ ਲਈ ਜਿਹਦੇ ਕਰਕੇ ਬਾਕੀ ਸਾਰੇ ਜਿਹੜੇ ਸੂਬੇ ਨੇ ਉਹ ਇਗਨੋਰ ਹੋ ਰਹੇ ਆ ਸਵਾਪਤੀ ਜੀ ਮੈਂ ਪੰਜਾਬ ਦੇ ਵਿੱਚ ਮੰਤਰੀ ਸੀ ਤੇ ਮੈਂ ਖੇਡ ਡਿਪਾਰਟਮੈਂਟ ਮੇਰੇ ਕੋਲੇ ਸੀ ਮੈਂ ਉਦੋਂ ਡਿਮਾਂਡ ਕੀਤੀ ਖੇਡੋ ਇੰਡੀਆ ਦੇ ਲਈ ਤੇ ਤੁਸੀਂ ਦੇਖੋ ਵੀ 1800 ਕਰੋੜ ਰੁਪਇਆ ਸਾਰੇ ਦੇਸ਼ ਦੇ ਲਈ ਫੰਡ ਰੱਖਿਆ ਗਿਆ ਸੀਗਾ ਇਨਫਰਾਸਟ੍ਰਕਚਰ ਲਈ ਤੇ 1800 ਚੋਂ 1400 ਕਰੋੜ ਨਾਲ ਇੱਕੋ ਸਟੇਡੀਅਮ ਅਹਮਦਾਬਾਦ ਦੇ ਵਿੱਚ ਬਣਿਆ ਤੇ ਬਾਕੀ ਸਾਰੇ ਦੇਸ਼ ਲਈ 400 ਕਰੋੜ ਰੁਪਇਆ ਕਿਤੇ 10 ਕਰੋੜ ਕਿਤੇ 20 ਕਰੋੜ ਸੋ ਇਹਦੇ ਲਈ ਵੀ ਮੇਰੀ ਸਰਕਾਰ ਕੋਲੇ ਡਿਮਾਂਡ ਹੈ ਕਿ ਬੜਾ ਮਹੱਤਵਪੂਰਨ ਇਹ ਮੁੱਦਾ ਹੈਗਾ ਤੇ ਪੰਜਾਬ ਨੇ ਬਹੁਤ ਅੱਛਾ ਅਸੀਂ ਉੱਥੇ ਕੰਮ ਕੀਤਾ ਮਿਲਕ ਫੈਡ ਸਾਡਾ ਮਾਰਕਫੈਡ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੋ ਇੱਕ ਜਗ੍ਹਾ ਤੇ ਯੂਨੀਵਰਸਿਟੀ ਖੋਲਣ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਰੀਜਨਲ ਜਿਹੜੇ ਕੋਆਪਰੇਟਿਵ ਯੂਨੀਵਰਸਿਟੀਆਂ ਦਾ ਉਹ ਸਾਰੇ ਸੂਬਿਆਂ ਦੇ ਵਿੱਚ ਜਿਹੜੀਆਂ ਖੋਲ੍ਹਨੀਆਂ ਚਾਹੀਦੀਆਂ ਨੇ ਤੇ ਇਹਦੇ ਨਾਲ ਨਾਲ ਜਿਹੜੇ ਰਿਸਰਚ ਪ੍ਰੋਗਰਾਮ ਜੇ ਅਸੀਂ ਕਿਤੇ ਕੋਈ ਅੱਛਾ ਕੰਮ ਕੀਤਾ ਉਹਨੂੰ ਮੈਨੂੰ ਲੱਗਦਾ ਸਟੱਡੀ ਕਰਨ ਦੀ ਜਿਹੜੀ ਜ਼ਰੂਰਤ ਹੈ ਕੋਲਾਬੋਰੇਸ਼ਨ ਜਿਹੜੇ ਅੱਛੇ ਇੰਸਟੀਚਿਊਟ ਹੈ ਜੇ ਪੰਜਾਬ 'ਚ ਮਾਰਕੀਟ ਅੱਛਾ ਕੰਮ ਕਰ ਰਿਹਾ ਤਾਂ ਉਹਦੇ ਨਾਲ ਵੀ ਮੈਨੂੰ ਲੱਗਦਾ ਵੀ ਇਕੱਠੇ ਕੰਮ ਕਰਨ ਦੀ ਜਿਹੜੀ ਜ਼ਰੂਰਤ ਹੈ ਤੇ ਇਹ ਤੋਂ ਇਲਾਵਾ ਜਿਹੜੀ ਫੈਕਲਟੀ ਹੋਊਗੀ ਜਿਹੜੀ ਗਵਰਨੈਂਸ ਹੋਊਗੀ ਤੇ ਜਿਹ ਕੈਰੀਕੂਲਮ ਵੀ ਹੈ ਉਹਦੇ ਵਿੱਚ ਵੀ ਮੈਨੂੰ ਲੱਗਦਾ ਹੈ ਕਿ ਜਿਹੜੇ ਐਕਸਪਰਟਸ ਹੈ ਉਹ ਵੱਖ-ਵੱਖ ਸੂਬਿਆਂ ਤੋਂ ਲੈ ਜਾਣੇ ਚਾਹੀਦੇ ਆ ਤੇ ਪੰਜਾਬ ਨੇ ਬਹੁਤ ਅੱਛਾ ਕੰਮ ਕੀਤਾ ਤੇ ਪੰਜਾਬ ਤੋਂ ਵੀ ਜਿਹੜੇ ਐਕਸਪਰਟਸ ਆ ਉਹਦੇ ਵਿੱਚ ਜਿਹੜੇ ਇਨਕਲੂਡ ਆ ਉਹ ਕਰਨੇ ਚਾਹੀਦੇ ਆ ਸੋ ਮੈਂ ਉਮੀਦ ਕਰਦਾ ਵੀ ਸਰਕਾਰ ਇਹਨਾਂ ਮੁੱਦਿਆਂ ਤੇ ਗੌਰ ਕਰੂਗੀ ਤੇ ਪੰਜਾਬ ਨੂੰ ਜਿਹੜਾ ਬਣਦਾ ਹੱਕ ਆ ਮਿਲੂਗਾ ਬਹੁਤ-ਬਹੁਤ ਧੰਨਵਾਦ ਭਾਵੇਂ ਪੰਜਾਬ ਹੈ ਮਹਾਰਾਸ਼ਟਰ ਹੈ ਕਰਨਾਟਕ ਹੈ ਬੜੇ ਦੇਸ਼ ਤੇ ਇਦਾਂ ਦੇ ਸੂਬੇ ਆ ਜਿਨ੍ਹਾਂ ਨੇ ਸਰਕਾਰਤਾ ਚ ਬਹੁਤ ਵਧੀਆ ਕੰਮ ਜਿਹੜਾ ਉਹ ਕੀਤਾ ਪਰ ਯੂਨੀਵਰਸਿਟੀ ਜਿਹੜੀ ਗੁਜਰਾਤ ਦੇ ਵਿੱਚ ਬਣ ਰਹੀ ਹੈ ਤੇ ਮੇਰਾ ਇਹਦੇ ਤੇ ਸਰਕਾਰ ਨੂੰ ਉਹੀ ਸਵਾਲ ਹੈ ਕਿ ਇੱਕ ਜਗ੍ਹਾ ਯੂਨੀਵਰਸਿਟੀ ਬਣਨ ਦੇ ਨਾਲ ਸਾਰੇ ਜਿਹੜੇ ਦੇਸ਼ ਦਾ ਕੋਆਪਰੇਟਿਵ ਸਿਸਟਮ ਆ ਆਫ ਸਟਰੈਂਥਨ ਹੋ ਜਾਊਗਾ ਮੈਂ ਸਰਕਾਰ ਦੀ ਮਜਬੂਰੀ ਸਮਝਦਾ ਕਿਉਂਕਿ ਪ੍ਰਧਾਨ ਮੰਤਰੀ ਜੀ ਵੀ ਤੇ ਜਿਹੜੇ ਸਹਾਰਤਾ ਕਿਉਂਕਿ ਗ੍ਰੈਪ ਭਾਗ ਵੀ ਉਹਨਾਂ ਕੋਲ ਆ ਉਹ ਵੀ ਗੁਜਰਾਤ ਤੋਂ ਨੇ ਪਰ ਕੀ ਇਹਦੇ ਪਿੱਛੇ ਦੀ ਸਾਰੇ ਦੇਸ਼ ਨੂੰ ਇਗਨੋਰ ਕਰ ਦਾਂਗੇ ਪਾਵਰ ਸੈਂਟਰ ਅਜ ਦੀ ਕਿਹੜੀ ਗੁਜਰਾਤ ਬਣਿਆ ਹੋਇਆ ਚਲੋ ਉੱਥੇ ਸਮਝਦੇ ਆ ਪਰ ਦੋ ਸੂਬੇ ਆਂਧਰਾ ਤੇ ਬਿਹਾਰ ਵੈਸੇ ਮਜਬੂਰੀ ਬਣੇ ਹੋਇਆ ਸਰਕਾਰ ਦੇ ਲਈ ਜਿਹਦੇ ਕਰਕੇ ਬਾਕੀ ਸਾਰੇ ਜਿਹੜੇ ਸੂਬੇ ਨੇ ਉਹ ਇਗਨੋਰ ਹੋ ਰਹੇ ਆ ਸਵਾਪਤੀ ਜੀ ਮੈਂ ਪੰਜਾਬ ਦੇ ਵਿੱਚ ਮੰਤਰੀ ਸੀ ਤੇ ਮੈਂ ਖੇਡ ਡਿਪਾਰਟਮੈਂਟ ਮੇਰੇ ਕੋਲੇ ਸੀ ਮੈਂ ਉਦੋਂ ਡਿਮਾਂਡ ਕੀਤੀ ਖੇਲੋ ਇੰਡੀਆ ਦੇ ਲਈ ਤੇ ਤੁਸੀਂ ਦੇਖੋ ਵੀ 1800 ਕਰੋੜ ਰੁਪਇਆ ਸਾਰੇ ਦੇਸ਼ ਦੇ ਲਈ ਫੰਡ ਰੱਖਿਆ ਗਿਆ ਸੀਗਾ ਇਨਫਰਾਸਟ੍ਰਕਚਰ ਲਈ ਤੇ 1800 ਤੋਂ 1400 ਕਰੋੜ ਨਾਲ ਇੱਕੋ ਸਟੇਡੀਅਮ ਅਹਮਦਾਬਾਦ ਦੇ ਵਿੱਚ ਬਣਿਆ ਤੇ ਬਾਕੀ ਸਾਰੇ ਦੇਸ਼ ਲਈ 400 ਕਰੋੜ ਰੁਪਈਆ ਕਿਤੇ 10 ਕਰੋੜ ਕਿਤੇ 20 ਕਰੋੜ ਸੋ ਇਹਦੇ ਲਈ ਵੀ ਮੇਰੀ ਸਰਕਾਰ ਕੋਲੇ ਡਿਮਾਂਡ ਹੈ ਕਿ ਬੜਾ ਮਹੱਤਵਪੂਰਨ ਇਹ ਮੁੱਦਾ ਹੈਗਾ ਤੇ ਪੰਜਾਬ ਨੇ ਬਹੁਤ ਅੱਛਾ ਅਸੀਂ ਉੱਥੇ ਕੰਮ ਕੀਤਾ ਮਿਲਕ ਫੈਡ ਸਾਡਾ ਮਾਰਕਫੈਡ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੋ ਇੱਕ ਜਗ੍ਹਾ ਤੇ ਯੂਨੀਵਰਸਿਟੀ ਖੋਲਣ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਰੀਜਨਲ ਜਿਹੜੇ ਕੋਆਪਰੇਟਿਵ ਯੂਨੀਵਰਸਿਟੀਆਂ ਦਾ ਉਹ ਸਾਰੇ ਸੂਬਿਆਂ ਦੇ ਵਿੱਚ ਜਿਹੜੀਆਂ ਖੋਲ੍ਹਣੀਆਂ ਚਾਹੀਦੀਆਂ ਨੇ ਤੇ ਇਹਦੇ ਨਾਲ-ਨਾਲ ਜਿਹੜੇ ਰਿਸਰਚ ਪ੍ਰੋਗਰਾਮ ਜੇ ਅਸੀਂ ਕਿਤੇ ਕੋਈ ਅੱਛਾ ਕੰਮ ਕੀਤਾ ਉਹਨੂੰ ਮੇਨ ਲੱਗਦਾ ਸਟੱਡੀ ਕਰਨ ਦੀ ਜਿਹੜੀ ਜ਼ਰੂਰਤ ਹੈ ਕੋਲਾਬੋਰੇਸ਼ਨ ਜਿਹੜੇ ਅੱਛੇ ਇੰਸਟੀਚਿਊਟ ਹੈ ਜੇ ਪੰਜਾਬ 'ਚ ਮਾਰਕੀਟ ਅੱਛਾ ਕੰਮ ਕਰ ਰਿਹਾ ਤਾਂ ਉਹਦੇ ਨਾਲ ਵੀ ਮੇਨ ਲੱਗਦਾ ਵੀ ਇਕੱਠੇ ਕੰਮ ਕਰਨ ਦੀ ਜਿਹੜੀ ਜ਼ਰੂਰਤ ਹੈ ਤੇ ਇਹ ਤੋਂ ਇਲਾਵਾ ਜਿਹੜੀ ਫੈਕਲਟੀ ਹੋਊਗੀ ਜਿਹੜੀ ਗਵਰਨੈਂਸ ਹੋਊਗੀ ਤੇ ਜਿਹੜੇ ਕੈਰੀਕੂਲਮ ਵੀ ਆ ਉਹਦੇ ਵਿੱਚ ਵੀ ਮੈਨੂੰ ਲੱਗਦਾ ਕਿ ਜਿਹੜੇ ਐਕਸਪਰਟਸ ਆ ਉਹ ਵੱਖ-ਵੱਖ ਸੂਬਿਆਂ ਤੋਂ ਲੈ ਜਾਣੇ ਚਾਹੀਦੇ ਆ ਤੇ ਪੰਜਾਬ ਨੇ ਬਹੁਤ ਅੱਛਾ ਕੰਮ ਕੀਤਾ ਤੇ ਪੰਜਾਬ ਤੋਂ ਵੀ ਜਿਹੜੇ ਐਕਸਪਰਟਸ ਆ ਉਹਦੇ ਵਿੱਚ ਜਿਹੜੇ ਇਨਕਲੂਡ ਆ ਉਹ ਕਰਨੇ ਚਾਹੀਦੇ ਆ ਸੋ ਮੈਂ ਉਮੀਦ ਕਰਦਾ ਵੀ ਸਰਕਾਰ ਇਹਨਾਂ ਮੁੱਦਿਆਂ ਤੇ ਗੌਰ ਕਰੂਗੀ ਤੇ ਪੰਜਾਬ ਨੂੰ ਜਿਹੜਾ ਬਣਦਾ ਹੱਕ ਮਿਲੂਗਾ ਬਹੁਤ ਬਹੁਤ ਧੰਨਵਾਦ